ਸਤਿ ਸ੍ਰੀ ਅਕਾਲ ਜੀ ਦੋਸਤੋ, ਇਹ ਝੋਟੀ ਜੀ ਆਪਣੀ ਰਾਮਗੜ ਭੁੱਲਰਾਂ ਚੱਲੀ ਆ ਤੇ ਹੁਣੇ ਹਜੇ ਆਈ ਆ, ਪਹੁੰਚੇ ਆ ਅਸੀਂ ਵੀ। ਪਹਿਲਾਂ ਇਦਾਂ ਹੁੰਦਾ ਸੀਗਾ ਜੀ, ਜਿਵੇਂ ਜਾਨੂੰ ਪੰਜ ਸੱਤ ਝੋਟੀਆਂ ਆਉਂਦੀਆਂ ਸੀ, ਨਾਲ ਦੀ ਨਾਲ ਨਾ ਬੰਦੇ ਵੇਟ ਦੇ ਵਿੱਚ ਬੈਠੇ ਹੁੰਦੇ ਸੀ। ਹੁਣ ਆਪਾਂ ਇਹ ਕਰਤਾ ਵੀ ਚਾਰ ਪੰਜ ਦਿਨ ਲਾ ਕੇ ਹੁਣ ਤਕਰੀਬਨ ਜੀ ਇੱਕ ਗੱਡੀ ਹੁਣ ਹੋਰ ਆਉਂਦੀ ਆ, ਚਾਰ ਗੱਡੀਆਂ ਪਹਿਲਾਂ ਆ ਗਈਆਂ, ਚਾਲੀ ਦੇ ਲਵੇ ਲਵੇ ਝੋਟੀਆਂ ਹੋ ਗਈਆਂ ਆਪਣੇ ਕੋਲੇ। ਤੇ ਹੁਣ ਅੱਜ ਪਹਿਲੇ ਦਿਨ ਆ ਕੇ ਸਾਂਭ ਕੇ ਨਾਲ ਦੀ ਨਾਲ ਦੱਸ ਦਾਂਗੇ ਵੀ ਕਿਹਦਾ ਕਿੰਨਾ ਰਿਜ਼ਲਟ ਆ। ਲੈ ਕੇ ਆਪਾਂ ਪੂਰੇ ਐਨ ਤਸੱਲੀ ਕਰਕੇ ਪੂਰਾ ਘੁੰਮ ਫਿਰ ਕੇ ਆਉਂਦੇ ਹਾਂ। ਤੁਹਾਨੂੰ ਪਤਾ ਕੋਈ ਵੀ ਨੁਕਸ ਹੋਵੇ ਦੁੱਧ ਦਾ, ਜਾਨੀ ਥੋੜਾ ਜਿਹਾ ਮੇਰਾ ਵੀਰ ਜਾਨੀ ਆਪ ਸਾਂਭ ਰੱਖਿਆ ਕਰੋ। ਹੁਣ ਉਹ ਵੀ ਪਤਾ ਕਿੱਦਾਂ ਵੀ ਜਿਹੜੇ ਨਵੇਂ ਬੰਦੇ ਇਹ ਬਿਜ਼ਨਸ ਨਾਲ ਜੁੜਦੇ ਆ ਨਾ, ਉਹਨਾਂ ਨੂੰ ਨਹੀਂ ਪਤਾ ਲੱਗਦਾ, ਤੇ ਜਾਂ ਸਾਨੂੰ ਕਾਲ ਕਰਦੇ ਰਿਹਾ ਕਰੋ ਵੀ ਆਹ ਚੀਜ਼ ਪਾਉਣੀ ਆ, ਅਸੀਂ ਨਾਲ ਦੀ ਨਾਲ ਪਾ ਦਾਂਗੇ। ਦੁੱਧ ਚੋਂ ਇਹ ਏਰੀਆ ਨਹੀਂ ਟੱਪਦਾ, ਆਪਾਂ ਨੂੰ ਇਹ ਏਰੀਏ ਤੇ ਮਾਣ ਆ। ਬਾਕੀ ਹੋਰ ਕੋਈ ਵੀ ਨੁਕਸ ਹੋਵੇ ਤਾਂ ਤੁਹਾਨੂੰ ਪਤਾ ਵੀ ਆਪਣੀ ਘਰੋਂ ਵਾਪਸ ਦੀ ਗਾਰੰਟੀ ਹੁੰਦੀ ਆ। ਆਪਾਂ ਇਹ ਚੀਜ਼ ਕਰਤੀ, ਦੇਖੋ ਤੁਹਾਡੇ ਪਿਆਰ ਕਰਕੇ ਇੰਨਾ ਪਸ਼ੂ ਆਪਣਾ ਯਾਨੀ ਕਿ ਵਿਕਦਾ। ਜੇ ਇੱਕ ਦੋ ਝੋਟੀਆਂ ਦੇ ਵਿੱਚ ਕੋਈ ਉੱਨੀ ਇੱਕੀ ਵੀ ਹੋਵੇ ਤਾਂ ਆਪਾਂ ਝੱਲ ਲੈਂਦੇ ਆ। ਗਾਰੰਟੀ ਆਪਾਂ ਆਪਦਾ ਫਰਜ਼ ਸਮਝ ਕੇ ਦਿੰਦੇ ਆ, ਕੋਈ ਅਹਿਸਾਨ ਨਹੀਂ ਕਰਦੇ ਸਾਡੀ, ਤਾਂ ਆਪਣੀ ਜ਼ਿੰਮੇਵਾਰੀ ਵੀ ਬਣਦੀ ਆ ਜੇ ਆਪਾਂ ਨਫਾ ਲੈਂਦੇ ਆ, ਕੋਈ ਅਹਿਸਾਨ ਨਹੀਂ ਹੈ ਜਿੱਦਾਂ ਮੈਂ ਤੁਹਾਨੂੰ ਕਹਿੰਦਾ ਹੁੰਦਾ। ਹੁਣ ਆ ਕੇ ਤਕਰੀਬਨ ਦੇਖੋ ਜੀ ਪੈਂਤੀ ਚਾਲੀ ਝੋਟੀਆਂ ਫਿਰ ਆਪਾਂ ਹਾਜ਼ਰ ਕਰਤੀਆਂ। ਹੁਣ ਦੀਵਾਲੀ ਸੀ, ਫਿਰ ਮੁੜਨ ਦਾ ਵੀ ਤੁਹਾਨੂੰ ਔਖਾ ਹੋ ਜਾਣਾ ਸੀ। ਹੁਣ ਤਕਰੀਬਨ ਕੋਈ ਨਾ ਕੋਈ ਪਸ਼ੂ ਜ਼ਿਆਦਾ ਪਸ਼ੂਆਂ ਚੋਂ ਪਸੰਦ ਆ ਜਾਂਦਾ। ਪਹਿਲੀ ਵਾਰ ਚੈਨਲ ਤੇ ਆਏ ਹੋ ਵੀਰੇ, ਫੋਲੋ ਕਰ ਦਿਓ, ਨਾਲ ਦੀ ਨਾਲ ਤੁਹਾਡੇ ਕੋਲੇ ਅਪਡੇਟ ਆਊਗੀ ਜਦੋਂ ਵੀ ਤੁਸੀਂ ਆਉਣਾ ਹੋਇਆ। ਵੀਰ ਬਣ ਕੇ ਨਾ ਫੋਨ ਤੇ ਜ਼ਿਆਦਾ ਨਾ ਡਿਟੇਲ ਮੰਗਿਆ ਕਰੋ, ਕਿਉਂਕਿ ਫੋਨ ਵਿੱਚ ਮਿਸ ਬਹੁਤ ਹੋ ਜਾਂਦਾ, ਕਈ ਬੰਦਿਆਂ ਦੇ ਫੋਨ ਚੱਕ ਨਹੀਂ ਹੁੰਦੇ। ਸਾਤੋਂ ਲੋਕੇਸ਼ਨ ਮੰਗਾ ਲਓ, ਇੱਕ ਵਾਰ ਉਰੇ ਆ ਕੇ ਵਿਜ਼ਿਟ ਕਰੋ।
ਹੈਲੋ, ਹਾਂਜੀ।
ਜੇ ਤੁਹਾਨੂੰ ਮਨ ਲੱਗਦਾ ਪਸ਼ੂ ਤਾਂ ਲਵੋ, ਨਹੀਂ ਕੋਈ ਜ਼ੋਰ ਨਹੀਂ।
ਵਧੀਆ।
ਗਾਰੰਟੀ ਆਪਣੀ ਪੂਰੀ ਆ ਫੁੱਲ ਘਰੋਂ ਵਾਪਸ ਦੀ। ਜਦੋਂ ਤੱਕ ਸਾਡਾ ਪਸ਼ੂ ਤੁਹਾਡੇ ਘਰੇ ਜਾ ਕੇ ਤੁਹਾਡਾ ਮਨ ਨਹੀਂ ਖੁਸ਼ ਕਰਦਾ, ਉਦੋਂ ਤੱਕ ਤੁਹਾਡਾ ਨਹੀਂ।
ਕਿੱਡਾ ਕੁ?
ਜਦੋਂ ਤੁਹਾਡਾ ਮਨ ਖੁਸ਼ ਹੋ ਗਿਆ ਇਹ ਪਸ਼ੂ, ਉਦੋਂ ਤੁਹਾਡਾ ਨਹੀਂ ਸਾਡਾ ਵਾ, ਅਸੀਂ ਵਾਪਸ ਕਰਾਂਗੇ।
ਕਿੰਨੇ ਬੰਦੇ?
ਸ਼ੇਅਰ ਜ਼ਰੂਰ ਕਰ ਦਿਓ ਜੀ, ਫੋਲੋ ਜ਼ਰੂਰ ਕਰਿਓ ਚੈਨਲ ਨੂੰ। ਧੰਨਵਾਦ।